ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਕਿੱਦਾਂ, ਸਭ ਠੀਕ ਠਾਕ ਹੋ? ਚਲੋ ਠੀਕ ਠਾਕ ਚਾਹੀਦਾ, ਚੜ੍ਹਦੀ ਕਲਾ ਹੀ ਚਾਹੀਦਾ ਸਭ। ਦੇਖੋ ਕਿੰਨਾ ਸੋਹਣਾ ਵੈਦਰ ਆ। ਕਹਿੰਦਾ ਵੈਦਰ ਚੈੱਕ ਕਰ, ਵੈਦਰ। ਪੋਲਿਊਸ਼ਨ ਹੈ ਨਹੀਂ, ਉੱਤੋਂ ਜੀ ਮੀਂਹ ਮੂੰਹ ਪੈ ਜਾਂਦਾ ਤੇ ਉਹਦੇ ਕਰਕੇ ਜਿਹੜਾ ਵੀ ਹੁੰਦਾ ਪੋਲਿਊਸ਼ਨ ਪੋਲਿਊਸ਼ਨ ਸਾਰਾ ਕਲੀਅਰ ਹੋ ਕੇ ਉਹ ਤੋਂ ਹੋਰ ਜ਼ਿਆਦੇ ਸੋਹਣਾ ਬਣ ਜਾਂਦਾ ਵੈਦਰ। ਹੁਣ ਆਪਾਂ ਲੋਡ ਲਾਉਣ ਵਾਲੀ ਜਗ੍ਹਾ ਤੇ ਪਹੁੰਚਣ ਵਾਲੇ ਆ, ਰਹਿ ਗਏ ਵੀਹ ਕੁ ਮਿੰਟ। ਸੱਤ ਵਜੇ ਲੋਡ ਲਾਉਣਾ ਤੇ ਆਪਾਂ ਪਹੁੰਚਦੇ ਆ ਸਾਢੇ ਕੁ ਛੇ ਵਜੇ। ਤੇ ਲੋਡ ਲਾਉਣਾ ਤੇ ਲੋਡ ਚੱਕਣਾ ਤੇ ਫਿਰ ਤੁਹਾਨੂੰ ਵੀਡੀਓ ਬਣਾ ਕੇ YouTube ਤੇ ਪਾਵਾਂਗੇ, ਤਾਂ ਫਿਰ ਤੁਸੀਂ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ ਤੇ ਪੁਰਾਣੀ ਕਿਵੇਂ ਸੀ ਤੇ ਨਵੀਆਂ ਤੁਹਾਨੂੰ ਕਿੱਦਾਂ ਦੀਆਂ ਵੀਡੀਓ ਲੱਗਦੀਆਂ ਨੇ, ਸੋਹਣੀਆਂ ਲੱਗਦੀਆਂ, ਕਿਵੇਂ ਲੱਗਦੀਆਂ। ਤੇ ਲਾਈਕ ਤੇ ਸ਼ੇਅਰ ਆਪਦੀ ਫੈਮਿਲੀ ਨੂੰ ਕਰਿਓ, ਵੱਧ ਤੋਂ ਵੱਧ ਲੋਕਾਂ ਨੂੰ ਦਿਖਾਓ ਜਿਹੜੇ ਇੰਡੀਆ ਬਹਿ ਗਏ, ਅਮਰੀਕਾ, ਪਾਕਿਸਤਾਨ, ਅਲੱਗ-ਅਲੱਗ ਕੰਟਰੀਆਂ 'ਚ ਜਿਹੜਾ ਦੇਖਣਾ ਚਾਹੁੰਦੇ ਆ ਬੰਦਾ ਦੇਖ ਸਕਦਾ ਵੀਡੀਓ ਥਰੂ, ਉਹ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਆ। ਤੇ ਜਿਵੇਂ ਅਲੱਗ ਲੱਗਦਾ ਜਿਵੇਂ ਬੱਦਲ ਹੁੰਦੇ ਆ, ਇੱਧਰ ਰੋਡ ਕਲੀਅਰ ਆ ਤੇ ਇੱਧਰ ਧੁੰਦ ਪਈ ਹੋਈ ਆ ਤੇ ਹੋਰ ਹੀ ਲੱਗਦਾ। ਪਹੁੰਚ ਚੁੱਕੇ ਆ ਲੋਡ ਲਾਉਣ ਵਾਲੀ ਜਗ੍ਹਾ ਤੇ। ਇੱਥੇ ਇਹ ਮਤਲਬ ਸੀਲ ਚੈੱਕ ਕਰਕੇ ਇੱਕ ਪੇਪਰ ਇਹਦੇ ਅੰਦਰ ਪਿਆ ਹੁੰਦਾ, ਉਹ ਫਿਰ ਪੇਪਰ ਲੈ ਕੇ ਫਿਰ ਇਹ ਅੰਦਰ ਵਾੜਦੇ ਆ। ਇੱਕ ਪੇਪਰ ਮੇਰੇ ਟਰੱਕ 'ਚ ਆ, ਮੈਂ ਉਹ ਭੁੱਲਿਆ ਆ, ਉਹ ਉਹ ਵੀ ਮੰਗਣਾ ਮੇਰੇ ਤੋਂ ਇਹਨੇ। ਹੋ ਗਏ ਖਾਲੀ, ਲਾਈਏ ਡੋਰ। ਉੱਥੇ ਬੰਦੇ ਸਾਰੇ ਲੱਗੇ ਹੋਏ ਆਪਣੇ ਪੰਜਾਬੀ। ਜਿੱਧਰੋਂ ਆਏ ਆਪਾਂ ਉਧਰੋਂ ਲੋਡ ਹੀ ਦੁਬਾਰੇ ਫੇਰ ਚੁੱਕਣਾ ਵਾ, ਜਿੱਧਰੋਂ ਹੁਣ ਬਸ ਘਰ ਕੰਨੀ ਨੂੰ ਵਾਪਸੀ। ਅੱਗੇ ਦਾ ਰਾਹ 'ਚ ਲੋਡ ਲਾਉਂਦੇ ਹੁੰਦੇ ਆ, ਹੁਣ ਸਿੱਧਾ ਘਰੇ ਜਾਣਾ, ਸਿੱਧਾ ਘਰੇ ਲੋਡ ਚੱਕ ਕੇ ਚਲੋ ਬਈ ਸਿੱਧਾ ਪਿੰਡ। ਇੱਕ ਦਿਨ ਪਹਿਲਾਂ ਹੀ ਪਹੁੰਚ ਜਾਣਾ ਹੁਣ ਤਾਂ। ਚਲੋ ਰੱਬ ਸੁੱਖੀ ਰੱਖੇ ਤੇ ਸਫ਼ਰ ਸਾਡਾ ਵਧੀਆ ਲੰਘੇ। ਤੇ ਬੱਦਲ ਤੇ ਮੌਸਮ ਦੇਖੋ, ਵੈਦਰ ਕਿੰਨਾ ਸੋਹਣਾ।
ਕੈਲੀਫੋਰਨੀਆ ਤੋਂ ਅਲਬਾਮਾ ਦਾ ਤਾਂ ਰੂਟ ਵਧੀਆ ਰਿਹਾ। ਕੈਲੀਫੋਰਨੀਆ ਤੋਂ ਅਲਬਾਮਾ ਦਾ ਸਫ਼ਰ ਤਾਂ ਸਾਡਾ ਲੰਘਿਆ ਵਧੀਆ। ਐਂ ਹੁਣ ਰੱਬ ਮਿਹਰ ਕਰੇ ਤੇ ਅਲਬਾਮਾ ਤੋਂ ਕੈਲੀਫੋਰਨੀਆ ਦਾ ਸਾਡਾ ਸਫ਼ਰ ਆ ਦੋ ਤਿੰਨ ਦਿਨਾਂ ਦਾ, ਰੱਬ ਵਧੀਆ ਲੈ ਕੇ ਜਾਵੇ ਸਾਨੂੰ। ਇਹੀ ਉਮੀਦਾਂ ਹੁੰਦੀਆਂ ਤੇ ਘਰੋਂ ਆਉਂਦੇ ਆ ਖੁਸ਼ੀ ਨਾਲ ਤੇ ਘਰੇ ਖੁਸ਼ੀ ਖੁਸ਼ੀ ਪਹੁੰਚੀਏ। ਬਸ ਰੱਬ ਕੋਲੋਂ ਇਹੀ ਦੁਆਵਾਂ ਮੰਗਦੇ ਆ, ਚਾਈ ਚਾਈ ਨਾਲ ਘਰੋਂ ਤੁਰੀਏ ਤੇ ਚਾਈ ਚਾਈ ਨਾਲ ਘਰੇ ਪਹੁੰਚੀਏ। ਠੀਕ ਹੈ ਜੀ, ਵੀਡੀਓ ਦੇਖਿਓ, ਇੰਜੋਏ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਤੇ ਹੁਣ ਆਪਾਂ ਜਿੱਥੋਂ ਲੋਡ ਚੱਕਣਾ, ਆਪਾਂ ਉੱਥੇ ਜਾ ਕੇ ਵੀਡੀਓ ਸਟਾਰਟ ਕਰਾਂਗੇ, ਦਿਖਾਵਾਂਗੇ ਨਵੀਂ ਲੋਕੇਸ਼ਨ ਤੋਂ ਲੋਡ ਚੱਕਣਾ, ਕਿੱਦਾਂ ਦੀ ਲੋਕੇਸ਼ਨ ਆ, ਕੀ ਲੋਡ ਚੁੱਕਿਆ, ਉਹ ਤੁਹਾਨੂੰ ਦੱਸਾਂਗੇ। ਤੇ ਸਫ਼ਰ ਦੇ ਵੀਡੀਓ ਦੇ ਨਾਲ ਇਦਾਂ ਹੀ ਜੁੜੇ ਰਹੋ। ਕਿੱਦਾਂ, ਠੀਕ ਠਾਕ ਸਭ? ਕਿਵੇਂ ਲੱਗੀ ਵੀਡੀਓ ਜਿਹੜੀ ਦੇਖੀ ਆ? ਹੁਣ ਪਾਉਨੇ ਆਪਾਂ ਤੇਲ ਤੇ ਇਹ ਵੀ ਕਲਿੱਪ ਦੇਖਿਓ ਤੇ ਦੱਸਿਓ ਕਿਵੇਂ ਆ ਫਿਰ। ਟੱਬਰ ਸਭ ਠੀਕ ਠਾਕ ਆ? ਚੜ੍ਹਦੀ ਕਲਾ। ਹੋਰ ਭਾਈ ਗੁੱਡੀ? ਚਲੋ ਵਧੀਆ।
Turn left, then take the first right.
ਆਹ ਸਾਰੀਆਂ ਟਸਲਾ ਲੱਦੀਆਂ ਹੋਈਆਂ ਨੇ, ਟਸਲਾ। ਬੈਟਰੀ ਵਾਲੀਆਂ ਗੱਡੀਆਂ ਦਾ ਜ਼ਮਾਨਾ ਆ ਗਿਆ ਹੁਣ ਬਸ। ਡੀਜ਼ਲ ਡੂਜ਼ਲ ਬੰਦ ਕਰ ਦੇਣੇ ਇਹਨਾਂ ਨੇ, ਸਭ ਬੈਟਰੀ ਵਾਲੀਆਂ ਗੱਡੀਆਂ ਚੱਲਣਗੀਆਂ।
Turn right, then take the first left.
ਆਹੀ ਜੀ ਜਗ੍ਹਾ ਤੋਂ ਲੋਡ ਚੁੱਕਣ ਆਇਆ ਲੈ। ਏ ਬਾਬੇ, ਇਹਨਾਂ ਦਾ ਤਾਂ ਨੈਣਾ ਦੇਵੀ ਨੇ ਪਹਾੜੀਆਂ ਯਾਦ ਕਰਾਤੀਆਂ। ਐ ਜੰਗਲ ਆ ਲੈ।
In one half mile, turn left on Truman Aldrich Parkway.
ਏਦਾਂ ਦੇ ਵੀ ਰਸਤੇ ਸਾਨੂੰ ਮਿਲ ਜਾਂਦੇ ਆ ਟਰੱਕਾਂ ਵਾਲਿਆਂ ਨੂੰ। ਸੜਕ ਬਣਦੀ ਆ ਜੇ ਆ, ਮੇਰੇ ਵਾਲੀ ਸਾਈਡ ਬਣ ਗਈ, ਦੂਜੀ ਸਾਈਡ ਹਜੇ ਬਣਨੀ ਆ। ਹੈ ਬਹੁਤ ਸੋਹਣਾ ਲੱਗਦਾ, ਫੋਟੋ ਸ਼ੂਟ ਵਾਲਾ ਇਹ। ਕੈਮਰਾ 'ਚ ਵੀ ਵੀਡੀਓ ਆਪਾਂ ਤਾਂ ਬਣਾਈ ਆ, ਸੋਹਣਾ ਲੱਗਦਾ ਤਾਂ ਬਣਾਈ ਆ ਕਲਿੱਪ। ਆਪਾਂ ਆਪਾਂ ਐਗ ਬਣਾਏ, ਨਾਲ ਆ ਕੀਤਾ ਤੇ ਆ ਵੀ ਇੱਥੇ ਰੱਖੇ, ਤੇ ਬ੍ਰੈਡ ਆ ਬਣਾਇਆ। ਮਤਲਬ ਦੋ ਟਾਈਮ ਦਾ ਫੂਡ ਰੈਡੀ ਕੀਤਾ, ਤਿੰਨ ਟਾਈਮ ਦਾ। ਆ ਸਾਰੇ ਸੈਲਡ ਨੂੰ ਮੈਂ ਇਹ ਬਾਲ 'ਚ ਪਾ ਕੇ ਰੱਖੂੰਗਾ, ਇਹਨੂੰ ਰਾਤ ਨੂੰ ਖਾਊਂਗਾ ਜਾਂ ਮਾਰਨਿੰਗ ਖਾਊਂ ਕੱਲ੍ਹ ਨੂੰ। ਹੁਣ ਫ੍ਰੀ ਸੀਗਾ, ਹੁਣ ਰੈਡੀ ਕਰਕੇ ਰੱਖ ਲਿਆ ਮੈਂ। ਤੇ ਹੁਣ ਮੈਂ ਉਹ ਆਮਲੇਟ ਬਣਾਇਆ ਵਾ ਤੇ ਹੁਣ ਉਹ ਖਾਊਂਗਾ ਨਾਲ ਬ੍ਰੈਡ ਦੇ। ਹੁਣ ਮੈਂ ਇੱਥੇ ਥੋੜ੍ਹਾ ਜਿਹਾ ਬ੍ਰੈਡ ਰੋਸਟ ਕਰੂੰਗਾ ਤੇ ਨਾਲ ਐਗ ਦੇ ਨਾਲ ਖਾਊਂਗਾ ਐਗ ਰੋਲ। ਟਰੱਕਾਂ ਵਾਲੇ ਜਿਹੜੇ ਹੁੰਦੇ ਆ ਨਾ, ਉਹ ਸਭ ਕੁਝ ਹੀ ਸਿੱਖ ਜਾਂਦੇ ਆ ਬਣਾਉਣਾ ਖਾਣਾ। ਲੋਕੇਸ਼ਨ ਆ, ਟੋ ਵਾਲਾ ਏਰੀਆ ਵਾ। ਇਹਨਾਂ ਨੇ ਪਤਾ ਨਹੀਂ ਪਾਰਟ ਆ ਕੋਈ ਐਲ ਏ ਪਹਿਲੇ ਭੇਜਣੇ ਆ। ਅੰਦਰ ਸ਼ਾਪ ਆ, ਮਤਲਬ ਪੂਰਾ ਇੱਕ ਤਰ੍ਹਾਂ ਦਾ ਸਮਾਨ ਸ਼ਾਪ 'ਚ ਮਿਲਦਾ, ਟਰੱਕਾਂ ਦਾ ਸਮਾਨ, ਖਾਣ ਪੀਣ ਨੂੰ, ਗੈਸ ਪੰਪ। ਬਹੁਤ ਸੋਹਣੀ ਸ਼ਾਪ ਬਣਾਈ ਹੋਈ ਆ, ਪੁਰਾਣੀ ਆ ਪਰ ਬਹੁਤ ਸਮਾਨ ਰੱਖਿਆ ਬੰਦੇ ਨੇ। ਦੇਖ ਕਿੱਦਾਂ ਪਹਾੜੀ ਆ, ਗੱਡੀ ਵਾਲਾ ਉੱਧਰ ਨਹੀਂ ਮੁੜ ਗਿਆ ਓਏ। ਉਹ ਤੱਕ ਤਾਂ ਨੂੰ ਪਹਾੜੀ ਚੜ੍ਹਦੀ ਆ ਇਹ। ਬਣ ਗਿਆ ਆਪਣਾ। ਹੁਣ ਇੱਕ ਹੱਥ ਨਾਲ ਵੀਡੀਓ ਬਣਾਉਣਾ, ਦੂਜੇ ਨਾਲ ਕਰ ਨਹੀਂ ਸਕਦਾ ਹੈਗਾ। ਘੈਂਟ ਬਣ ਗਈ ਚੀਜ਼। ਆਹ ਚਿਕਨ ਵੀ ਲੈ ਕੇ ਆਇਆ ਸੀਗਾ, ਇਹ ਰੋਸਟ ਕਰਨ ਨੂੰ ਰੱਖ ਲਿਆ। ਓਕੇ ਜੀ, ਖਾਓ ਪੀਓ ਐਸ਼ ਕਰੋ, ਨਜ਼ਾਰੇ ਲਓ, ਜਿੰਮ ਜੁਮ ਲਾਓ ਠੋਕ ਕੇ।
ਤਾਂਬੇ ਦੀਆਂ ਤਾਰਾਂ ਜਿਹੜੀਆਂ ਹੁੰਦੀਆਂ ਨੇ ਨਾ, ਇਹ ਪਤੰਦਰ ਲਿਆਉਂਦੇ ਹੋਣਗੇ ਗਾਂਹ ਤੋਂ ਕਿਤੋਂ, ਲਿਆ ਕੇ ਇੱਥੇ ਰੱਖ ਕੇ ਮੁੜ ਕੇ ਵੇਚੀ ਜਾਂਦੇ ਹੋਣਗੇ। ਇੱਥੇ ਕਿਹੜਾ ਰੈਡੀ ਹੁੰਦੀ ਹੋਣੀ ਤਾਂਬੇ ਦੀਆਂ ਤਾਰਾਂ। ਆ ਤਾਂਬੇ ਦੀਆਂ ਨੇ ਤਾਰਾਂ, ਗੈਸ ਗੂਸ ਨੂੰ ਹੁੰਦੀਆਂ, ਯੂਜ਼ ਹੁੰਦੀ ਆ ਤਾਰ। ਪੈਪ ਪੈਪ ਤਾਰ ਨਹੀਂ ਪੈਪ। ਚੰਗੇ ਹੀ ਬਦਮਾਸ਼ ਆ ਇਹ, ਬਦਮਾਸ਼ ਬੇਲੀ ਬਦਮਾਸ਼। ਆਕੜ ਆਕੜ ਕੇ ਬੋਲਦੇ ਆ ਪਤੰਦਰ। ਇੱਕ ਤਾਂ ਚਲੇ ਗਿਆ ਜਿਹੜਾ ਆਕੜ ਬੋਲ ਕੇ ਸੀ, ਜਿਹੜਾ ਵਿਚਾਰਾ ਪਿਆਰ ਨਾਲ ਬੋਲਦਾ ਉਹ ਕਹਿੰਦਾ ਮੈਂ ਐਵੇਂ ਐਵੇਂ ਲੋਡ ਲੱਦਣਾ। ਮੈਂ ਲੱਦ ਦੇ, ਕੋਈ ਚੱਕਰ ਨਹੀਂ। ਕਿ ਲੋਕੀ ਕਹਿੰਦੇ ਸਾਡਾ ਹੋਮ ਟੂਰ, ਅਸੀਂ ਕਹਿੰਦੇ ਸਾਡਾ ਟਰੱਕ ਰੂਟ ਦੇਖੋ। ਅਸੀਂ ਇੱਥੇ ਬੂਟ ਲਾਉਨੇ ਆ, ਇੱਥੇ ਬੂਟ ਲਾਉਨੇ ਆ, ਤੇ ਸਾਡਾ ਐਵੇਂ ਉਹ ਸਾਰਾ ਖਾਣ ਪੀਣ ਵਾਲਾ ਸਮਾਨ ਆ, ਤੇ ਆਹ ਫੂਡ ਰੈਡੀ ਕਰਕੇ ਰੱਖ ਲਿਆ। ਆ ਮੈਡੀਸਨਾਂ ਨੇ, ਕੁਛ ਨਾ ਕੁਛ ਖਾਈਦਾ, ਐਨਰਜੀ ਮੈਡੀਸਨ। ਆ ਟਰੈਸ਼ ਕਰਨਾ ਸੀ ਅੱਜ। ਕਰੀਏ ਆਪਾਂ ਟਾਇਰ ਟੱਪੇ ਚੈੱਕ। ਇੱਥੇ ਐ ਸਾਈਡ ਜੇ ਤੇ ਜਗ੍ਹਾ ਹੁੰਦੀ ਆ, ਆਦੇ ਲੋਕਾਂ ਨੇ ਗੰਦ ਪਾਇਆ ਪਿਆ ਵੀ ਤੁਹਾਨੂੰ ਨਹੀਂ ਲੋੜ ਇਹਨਾਂ ਦੀ ਬੈਲਟਾਂ ਦੀ, ਸੱਟ ਦੋ ਹਨਾ ਤੇ ਤੇ ਟਰੈਸ਼ ਕਰ ਦੋ। ਐ ਲੋਕੀ ਬਹੁਤ ਗੰਦ ਪਾਉਂਦੇ ਆ ਐਗਜ਼ਿਟ ਤੇ, ਬਾਹਲਾ ਗੰਦ ਆ। ਟਾਇਰ ਟਾਇਰ ਸਿੱਟਿਆ ਪਿਆ ਬੰਦਿਆਂ ਨੇ। ਆਹ ਸਾਰੇ ਕੱਪ ਬੋਰਡ ਆ, ਜਿਵੇਂ ਇਹਨਾਂ 'ਚ ਕੱਪੜੇ ਕੁੱਪੜੇ ਰੱਖੇ ਹੁੰਦੇ ਆ, ਇਹਨਾਂ 'ਚ ਭਾਂਡੇ ਭੁੰਡੇ ਰੱਖੇ ਆ। ਆਹ ਜਿਵੇਂ ਫਰਿੱਜ ਆ, ਦੁੱਧ ਦੁੱਧ ਰੱਖਿਆ ਹੋਇਆ। ਇਹ ਫਰੇਟਲਾਈਨਰ ਦੀ ਹੁੰਦੀ ਆ ਨਾ, ਇਹ ਫਰਿੱਜ ਖੁੱਲ੍ਹ ਜਾਂਦੀ ਆ, ਇਹਨੂੰ ਐਂ ਕਰਕੇ ਲੋਕ ਲਾਈਦਾ। ਮਾਈਕ੍ਰੋਵੇਵ ਆ ਵੀ ਕੱਪੜਿਆਂ ਵਾਲੀ, ਆ ਵੀ ਕੱਪੜਿਆਂ ਵਾਲੀ ਆ। ਪਰਦੇ ਬੰਦ ਕਰਕੇ ਸੌਂ ਜਾਓ, ਮਗਰਲਾ ਏਸੀ ਬੰਦ ਹੁੰਦਾ। ਜੇ ਟੀਮ 'ਚ ਚੱਲਣਾ ਤਾਂ ਇੱਦਾਂ ਚੱਲੋ, ਸਿੰਗਲ ਬੰਦਾ ਚੱਲ ਪਰਦੇ ਖੋਲ੍ਹੀ ਰੱਖਦਾ। ਪਾਣੀ ਮੈਂ ਦੂਜਾ ਲਿਆਉਣਾ ਹੁੰਦਾ ਮੈਂ ਘਰੋਂ ਭਰ ਕੇ, ਫਿਲਟਰ ਵਾਲਾ, ਬੋਤਲ ਵਾਲਾ ਪਾਣੀ ਮੈਂ ਪੀਂਦਾ ਨਹੀਂ ਆ। ਇੱਥੇ ਜਿਵੇਂ ਦੇਖ ਲਓ ਰੋਡ ਵਰਕ ਚੱਲਦਾ ਵਾ, ਇਹਨਾਂ ਨੇ ਇੱਕ ਲਾਈਨ ਦੇ ਵਿੱਚ ਹੀ ਦੋ ਲਾਈਨਾਂ ਬਣਾਈਆਂ ਪਈਆਂ ਨੇ, ਮਤਲਬ ਇੱਧਰ ਵੀ ਤੇ ਪਰਲੀ ਸਾਈਡ ਵੀ ਲਾਈਨ ਚੱਲਦੀ ਆ ਨਾ। ਜਿਹੜੀ ਉਹ ਰਾਈਟ ਸਾਈਡ ਵਾਲੀ ਉਹ ਸੜਕ ਬਣਦੀ ਆ, ਤੇ ਇੰਨੀ ਸੇਫਟੀ ਰੱਖੀ ਹੋਈ ਆ ਵਿਚਾਲੇ ਇਹਨਾਂ ਨੇ। ਆ ਦੇਖ ਲਾ ਪੱਕੇ ਪੱਥਰ ਦੇ, ਫਿਰ ਲਾਈਟਾਂ ਨਾ ਕਾਰਾਂ ਦੇ ਇੱਕ ਇੱਕ ਦੂਜੇ ਦੇ ਪਰੇ ਪਵੇ। ਆਹ ਹਰੇ ਹਰੇ ਜਿਹੇ ਲਾਏ ਹੋਏ ਆ ਹਨਾ।
ਜੀ। ਤੇ ਹੁਣ ਮੇਰਾ ਟਰੱਕ ਜਾ ਰਿਹਾ ਵਾ, ਇਹ ਐਕਸਟਰਾ ਹੁੰਦਾ ਵਾ ਰੋਡ ਹਾਈਵੇ ਤੋਂ। ਆਹ ਜਗ੍ਹਾ ਜਿਹੜੀ ਆ ਇਹ ਐਕਸਟਰਾ ਹੁੰਦੀ ਆ, ਮਤਲਬ ਇੰਨਾ ਕੁ ਹੁੰਦੀ ਆ ਵੀ ਐਕਸਟਰਾ ਤੁਸੀਂ ਕਾਰ ਟਰੱਕ ਖੜਾ ਸਕਦੇ ਹੋ, ਐਕਸਟਰਾ ਬਣਾਇਆ ਹੁੰਦਾ ਵਾ। ਮਤਲਬ ਐਮਰਜੈਂਸੀ ਕਦੇ ਰੋਡ ਰੋਡ ਤੇ ਤੁਹਾਡਾ ਟਰੱਕ ਖਰਾਬ ਹੋ ਜਾਵੇ। ਆ ਗਏ ਜਿਵੇਂ ਹੁਣ ਆਹ ਚਿੱਟੀ ਪੱਟੀ ਤੋਂ ਰਾਈਟ ਸਾਈਡ ਜਿਹੜੀ ਖਾਲੀ ਜਗ੍ਹਾ ਐਕਸਟਰਾ, ਇਹ ਇੰਨਾ ਐਡੇ ਐਡੇ ਤਾਂ ਆਮ ਉਹਨਾਂ ਦੇ ਪਿੰਡਾਂ 'ਚ ਰੋਡ ਬਣਾਏ ਪਏ ਹੁੰਦੇ ਆ ਭੋਰਾ ਭੋਰਾ ਕੇ, ਇੰਨੇ ਜਿੰਨੀ ਇਹਨਾਂ ਨੇ ਐਕਸਟਰਾ ਖੜਾਉਣ ਨੂੰ ਐਮਰਜੈਂਸੀ ਨੂੰ ਗੱਡੀ ਦੀ ਜਗ੍ਹਾ ਛੱਡੀਆਂ ਪਈਆਂ ਨੇ। ਇੰਨੇ ਸਾਈਨ ਲਾਏ ਆ, ਇੰਨੇ ਸਿਗਨਲ ਲੱਗੇ ਹੋਏ ਆ ਸਾਈਨ, ਹਨਾ। ਸੇਫਟੀ ਵਾਲੀ ਵਰਤਦੇ ਆ ਰੋਡ ਵਰਕ ਲਈ, ਕੋਈ ਐਕਸੀਡੈਂਟ ਹੋ ਜਾਵੇ ਤਾਂ ਸੇਫਟੀ ਵਾਲੀ ਸੇਫਟੀ ਯੂਜ਼ ਕਰਦੇ ਆ। ਜਦ ਹੀ ਸਾਈਨ ਲੱਗੇ ਆ ਜਾਂਦੇ ਆ, ਜਿਵੇਂ left line side slow, traffic ਆ ਮੂਹਰੇ ਉਹਦੇ ਐਕਸੀਡੈਂਟ ਆ ਉਹਦੇ ਸਾਈਨ ਲਾ ਕੇ ਖੜ ਜਾਂਦੇ ਆ। ਸਨੋ ਪੈਂਦੀ ਆ, ਵੈਦਰ ਦੀ, ਪੋਲਿਊਸ਼ਨ ਦਾ ਵੀ ਸਾਈਨ ਲਾ ਕੇ ਦੇਖ ਲਾ ਇਹ ਰੱਖ ਦਿੰਦੇ ਆ। ਇੰਨਾ ਕੁ ਮੈਂ ਕਿਹਾ ਸੌ ਤੋਂ ਉੱਤੇ ਹੋ ਜਾਵੇ ਜਿਹੜੀ ਸਾਈਨ ਵੀ ਲਾ ਦਿੰਦੇ ਆ ਵੀ ਪੋਲਿਊਸ਼ਨ ਬਹੁਤ ਜ਼ਿਆਦੇ ਆ, ਇੰਨਾ ਜ਼ਿਆਦੇ ਹੈਗਾ ਵੀ ਇੱਥੇ, ਹਨਾ। ਇੰਡੀਆ ਤਾਂ ਤਿੰਨ ਚਾਰ ਸੌ ਦਾ ਨਾਰਮਲ ਆ। ਹਾਂਜੀ, ਕਿੱਦਾਂ? ਮੈਂ ਕਿਹਾ ਵੀ ਕਰੀਏ ਵੀਡੀਓ the and, like ਤੇ ਸ਼ੇਅਰ ਕਰਿਓ, ਦੱਸਿਓ ਕਿੱਦਾਂ ਦੀ ਵੀਡੀਓ ਲੱਗੀ ਆ ਤੁਹਾਨੂੰ। ਓਕੇ ਜੀ, bye bye, take care, good night. ਕਿੱਦਾਂ ਬੈਕ ਸਾਈਡ ਦੀ ਤੇ ਟਰੱਕ?